ਸੌ ਰੁਪਏ ਦਾ ਸੂਟ ਲੈ ਜਾਓ, ਸਿਰਫ ਸੌ ਰੁਪਏ ਦਾ ਸੂਟ ਲੈ ਜਾਓ। Uncle Om Moga road Baghapurana ਲਾਗੇ ਬਹੁਤ ਵੱਡੀ ਸੇਲ। ਚਾਰ ਦਿਨ, ਚਾਰ ਦਿਨ ਵੱਡੇ ਫਾਇਦੇ ਹੋਣੇ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਪੰਜ ਜੂਨ ਤੋਂ ਲੈ ਕੇ ਅੱਠ ਜੂਨ ਤੱਕ ਵੱਡੀ ਸੇਲ।
ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ। ਉਹ ਚੱਕੋ ਦੁਪੱਟੇ, ਟਰੱਕ ਭਰ ਭਰ ਆ ਗਏ। ਪੱਚੀ ਪੱਚੀ ਰੁਪਏ ਦੇ ਦੁਪੱਟੇ ਲੈ ਲਓ।
ਕੋਈ ਕਹਿੰਦਾ ਪੰਜ ਸੌ, ਕੋਈ ਕਹਿੰਦਾ ਸੱਤ ਸੌ ਤੇ ਕੋਈ ਕਹਿੰਦਾ ਅੱਠ ਸੌ। ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਡੇਢ ਸੌ ਰੁਪਏ ਚ, ਡੇਢ ਸੌ ਰੁਪਏ ਦੀ ਸਰਾਣੇ ਕਵਰ ਨਾਲ ਡਬਲ ਬੈੱਡ ਦੀ ਚਾਦਰ। ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਇੱਕ ਸੌ ਪਚਾਨਵੇਂ ਦਾ ਕਾਟਨ ਦਾ ਸੂਟ, ਰੈਡੀਮੇਡ ਸੂਟ ਸਿਰਫ ਇੱਕ ਸੌ ਪਚਾਨਵੇਂ ਚ।
ਆਲ ਓਵਰ ਸੂਟ ਢਾਈ ਸੌ ਰੁਪਏ 'ਚ, ਪੰਜ ਮੀਟਰ ਸ਼ੰਕਰ ਕੰਪਨੀ ਦਾ ਸੂਟ ਢਾਈ ਸੌ ਰੁਪਏ ਦਾ। ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ। ਆਹ ਚੱਕੋ ਵੱਡੇ ਬੜੇ ਦੀ ਕੈਮਰਿਕ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਦਾ ਸੂਟ ਚੱਕੋ ਪੰਜ ਸੌ ਪੱਚੀ ਰੁਪਏ ਦਾ, ਪੰਜ ਸੌ ਪੱਚੀ ਰੁਪਏ ਦੇ ਵਿੱਚ ਲੈ ਜਾਓ।
ਸੋਹਣੇ ਸੋਹਣੇ ਰੰਗ ਆ ਗਏ, ਸੋਹਣੇ ਸੋਹਣੇ ਪ੍ਰਿੰਟ ਆ ਗਏ। ਬਾਜ਼ਾਰ ਦੇ ਵਿੱਚ ਛੇ ਸੌ ਰੁਪਏ ਦਾ ਇੱਕ, ਇੱਥੋਂ ਲੈ ਜਾਓ ਛੇ ਸੌ ਦੇ ਦੋ, ਮਤਲਬ ਤਿੰਨ ਸੌ ਰੁਪਏ ਚ।
ਢਾਈ ਸੌ ਰੁਪਏ ਦਾ ਸੂਟ, ਦੁਪੱਟਾ ਨਾ ਲਾ ਕੇ ਪਿਓਰ ਕਾਟਨ ਦਾ ਸੂਟ ਢਾਈ ਸੌ ਰੁਪਏ ਦਾ। ਵੱਡਾ ਮੇਲਾ ਲੱਗ ਗਿਆ, ਆ ਜਾਓ। ਪਿਓਰ ਕੈਮਰਿਕ ਦਾ ਕੱਪੜਾ ਦੇ ਰਹੇ ਆ, ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ। ਪੰਜ ਸੌ ਰੁਪਏ ਦਾ ਸੂਟ ਦੇਣਾ ਚੈਲੰਜ ਕਰਕੇ ਪੰਜ ਸੌ ਰੁਪਏ।
ਰੇਟ ਪੰਦਰਾਂ ਸੌ ਨਹੀਂ ਸੂਟ ਦਾ, ਕੋਈ ਬਾਰਾਂ ਸੌ ਪਝੱਤਰ ਨਹੀਂ ਸੂਟ ਦਾ, ਸਿਰਫ ਅੱਠ ਸੌ ਪੰਜਾਹ ਦਾ। ਇੱਥੇ ਆਉਣ ਦਾ ਵੱਡਾ ਫਾਇਦਾ, ਕੱਲੇ ਕੱਲੇ ਸੂਟ ਦੇ ਰੇਟ ਲਿਖ ਲਿਖ ਕੇ ਲਾਤਾ ਅੱਠ ਸੌ ਪੰਜਾਹ ਚ।
ਦੇਖੋ ਜੀ, ਡਿਜ਼ਾਈਨਿੰਗ ਟੌਪ ਕਲਾਸ ਦੀ ਜਾਮ ਸਿਲਕ ਦੇ ਕੱਪੜੇ ਦੇ ਰਹੇ ਆ, ਦੁਪੱਟੇ ਲਾ ਕੇ ਦੇ ਰਹੇ ਆ, ਗਰਲਿਸ਼ ਚੀਜ਼ਾਂ ਦੇ ਰਹੇ ਆ, ਗਰਮੀਆਂ ਦਾ ਕੱਪੜਾ ਬੈਸਟ ਕੁਆਲਿਟੀ ਦਾ ਰੇਟ ਚੈਲੰਜ ਕਰਕੇ ਦੇ ਰਹੇ ਆ। ਜੋ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਸੂਟ ਚੱਕੋ ਅੱਠ ਅੱਠ ਸੌ ਰੁਪਏ ਦੇ ਵਿੱਚ ਲੈ ਲਓ।
ਬਾਰ-ਬਾਰ ਦੱਸ ਰਹੇ ਆ, ਚਾਰ ਦਿਨ, ਚਾਰ ਦਿਨ, ਚਾਰ ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਅੱਠ ਜੂਨ ਤੱਕ ਵੱਡੇ ਫਾਇਦੇ। ਸੋ ਦੇਖੋ ਜੀ, ਬਹੁਤ ਵੱਡਾ ਰਸ਼, ਚਾਰੇ ਪਾਸੇ ਦੇਖੋ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ। ਥੱਲੇ ਦੇਖੋ, ਉੱਪਰ ਦੇਖੋ, ਇੱਧਰ ਵੀ ਬਿਲਿੰਗ ਹੋ ਰਹੀ ਆ, ਦੂਜੇ ਪਾਸੇ ਸਾਡੇ ਸੇਲਜ਼ਮੈਨ ਬੜਾ ਵਧੀਆ ਤਰੀਕੇ ਨਾਲ ਡੀਲ ਕਰ ਰਹੇ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਜਾਓ, ਘਰ ਨਾ ਬੈਠੇ ਰਹੋ। ਇੱਕ ਹੋਰ ਫਾਇਦਾ, ਤੁਸੀਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਉੱਥੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਕਢਾਈਆਂ ਲੈਣੇ ਆ, ਤੁਸੀਂ ਬੁਟੀਕਾਂ ਲੈਣੇ ਆ, ਤੁਸੀਂ ਮਾਡਰਨ ਲੈਣੇ ਆ, ਨਾਲ ਦੁਪੱਟੇ ਹੀ ਬੜੇ ਸੋਹਣੇ ਆ, ਸਿਰਫ ਇੱਕ ਹਜ਼ਾਰ ਰੁਪਏ ਦਾ। ਉਹ ਇੱਕ ਹਜ਼ਾਰ ਰੁਪਏ ਦਾ ਸੂਟ ਦੇ ਰਹੇ ਆ।
ਪਿਸਟਲ ਚਾਰਟਾਂ ਦਾ ਐਕਟ ਹੀ ਪੂਰਾ ਟ੍ਰੈਂਡ ਆ, ਪਰ ਡਾਰਕ ਚਾਰਟ ਦੇ ਵਿੱਚ ਲੇਲਣ ਮੈਂ ਕਹਿੰਦਾ ਟੌਪ ਕਲਾਸ ਦੀ। ਬਾਜ਼ਾਰਾਂ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਚੱਕੋ ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ ਸੂਟ ਲੈ ਜਾਓ। ਬੁਟੀਕ ਪੀਸ, ਸੋਲੋ ਪੀਸ ਤੁਸੀਂ ਚੈੱਕ ਕਰੋ, ਜ਼ਬਰਦਸਤ ਪੀਸ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਰੁਪਏ ਦਾ ਸੂਟ ਮਿਲਦਾ, ਚੱਕੋ ਇੱਕ ਹਜ਼ਾਰ ਰੁਪਏ ਦਾ ਚੱਕੋ।
ਫਰੰਟ ਸਾਰਾ ਹੈਵੀ, ਘੇਰੇ ਤੇ ਕੰਮ, ਗਲਾ ਦੇਖੋ ਕਿੰਨਾ ਪਿਆਰਾ ਬਣਿਆ, ਬਾਜੂ ਦੇ ਕੰਮ, ਪਹੁੰਚਿਆਂ ਦੇ ਕੰਮ, ਸਿਰਫ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਉਹਨਾਂ ਦੇ ਵੱਡੇ ਫਾਇਦੇ। ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਜਾ ਕੇ ਲੈਂਦੇ ਹੋ, ਇੱਥੇ ਸਿਰਫ ਤੁਹਾਨੂੰ ਮਿਲ ਜਾਣਾ ਵੀਹ ਹਜ਼ਾਰ ਰੁਪਏ 'ਚ। ਆਹ ਦੇਖੋ ਕੌਰਵੀ ਵਾਲਾ ਸੂਟ ਆ ਗਿਆ, ਨਵਾਂ ਡਿਜ਼ਾਈਨ ਆ, ਸੋਹਣਾ ਡਿਜ਼ਾਈਨ ਆ, ਰੇਟ ਸਿਰਫ ਬਾਈ ਸੌ ਰੁਪਏ।
ਆਹ ਚੈੱਕ ਕਰੋ, ਬ੍ਰਾਂਡ ਦਾ ਨਾਮ ਰਾਮਟੈਕਸ। ਚੈਲੰਜ ਕਰਕੇ ਦਿੰਦੇ ਆ, ਜੇ ਸੂਟ ਤੁਹਾਨੂੰ ਕਿਤੋਂ ਤਿੰਨ ਹਜ਼ਾਰ ਤੋਂ ਘੱਟ ਮਿਲ ਜੇ, ਪਰ Uncle Om ਨੇ ਦੇਣਾ ਸਿਰਫ ਪੰਦਰਾਂ ਸੌ ਰੁਪਏ ਦਾ।
ਸੋ ਦੇਖੋ ਜੀ, ਕਾਟਨ ਦੇ ਸੂਟਾਂ ਨਾਲ ਨਾਲ ਸਾਡੇ ਕੋਲ ਰੈਡੀਮੇਡ ਡਰੈਸਾਂ, ਚਾਹੇ ਤੁਸੀਂ ਪਲਾਜੋ ਸੂਟ ਲੈ ਜਾਓ, ਪੈਂਟ ਸੂਟ ਲੈ ਜਾਓ, ਕੋਟ ਸੈੱਟ ਲੈ ਜਾਓ। ਆਹ ਦੇਖੋ ਬੜੇ ਪਿਆਰੇ ਪਿਆਰੇ ਚੀਜ਼ਾਂ, ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ, ਤਿੰਨ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਪਤਾ ਕੀ ਹੈ? ਪੰਦਰਾਂ ਸੌ ਰੁਪਈਆ। ਦੇਖੋ, ਕੱਲਾ ਕੱਲਾ ਰੇਟ ਅਸੀਂ ਲਿਖ ਲਿਖ ਕੇ ਲਾਦਾ, ਸਿਰਫ ਪੰਦਰਾਂ ਸੌ ਰੁਪਏ। ਹੋਰ ਬੜਾ ਪਿਆਰਾ ਆਰਟੀਕਲ ਆ ਗਿਆ ਅੱਠ ਸੌ ਪੰਜਾਹ ਰੁਪਏ ਚ, ਮਤਲਬ ਮਸਲੀਨ ਦਾ ਕੱਪੜਾ ਬੜਾ ਪਿਆਰਾ, ਅੱਠ ਸੌ ਪੰਜਾਹ ਚ ਦੇਣਾ। ਇਹਦੇ ਵਿੱਚ ਰੰਗ ਬੜੇ ਸੋਹਣੇ ਆ। ਆਹ ਤੁਹਾਨੂੰ ਅਸੀਂ ਸਿਰਫ ਇੱਕ ਹਜ਼ਾਰ ਰੁਪਏ ਦੇ ਦੇਣਾ। ਛੇਤੀ ਪਹੁੰਚੋ Uncle Om store, Moga road, Baghapurana.